ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਵੀ ਮੋਰਿੰਡਾ ਮਿੱਲ, ਗੰਨਾ ਮਿੱਲ ਹੈ ਇਹ। ਬਾਕੀ ਆਹ ਚੀਜ਼ ਦਿਖਾਉਣ ਲੱਗਿਆ ਤੁਹਾਨੂੰ। ਅੱਜ ਦੇ 25-30 ਸਾਲ ਪਹਿਲਾਂ ਆਪਣੇ ਮੋਰਿੰਡੇ ਮਿੱਲ ਵਿੱਚ ਰੇਹੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਬਲਦਾਂ ਵਾਲੀਆਂ। ਦੇਖੋ, ਉੱਕਣੇ ਖੁੱਲ੍ਹੀ ਪਈ ਆ, ਸਮਾਨ ਸਿਸਟਮ ਸਾਰਾ ਹੀ ਉੱਕਣ ਦਾ ਹੀ ਪਿਆ। ਪੁਰਾਣੇ ਸਮੇਂ ਨੂੰ ਦੇਖ ਲਓ। ਚਲੋ, ਇੰਨਾ ਪੁਰਾਣਾ ਵੀ ਸਮਾਂ ਨਹੀਂ, 25-30 ਸਾਲ ਪਹਿਲਾਂ ਰੇਹੜੀਆਂ 'ਤੇ ਗੰਨਾ ਆਉਂਦਾ ਹੁੰਦਾ ਤਾ। ਹੁਣ ਇਸ ਟਾਈਮ ਟਰਾਲੀਆਂ 'ਚ ਆਉਂਦਾ। ਦੇਖੋ, ਆਹ ਖੜ੍ਹੀ ਆ ਰੇਹੜੀ, ਆਹ ਖੜ੍ਹੀ ਆ। ਇਹ 'ਚ ਹੋਊਗਾ 80-80 ਕੁਆਂਟਲ ਗੰਨਾ। ਹੁਣ ਟਰਾਲੀਆਂ ਪਰ ਆਉਂਦਾ। ਜਾਂ ਦੇਖ ਲਓ ਵੀ 25, 30-30 ਕੁਆਂਟਲ ਗੰਨਾ ਰੇਹੜੀਆਂ ਪਰ ਲਿਆਉਂਦੇ ਹੁੰਦੇ ਸੀ ਸਿਆਣੇ ਬੰਦੇ, ਆਪਣੇ ਬਜ਼ੁਰਗ। ਪੁਰਾਣੇ ਸਮੇਂ ਦੀਆਂ ਗੱਲਾਂ ਦੇਖ ਲਓ, ਉੱਕਣ ਦਾ ਹੀ ਪਿਆ ਹਲੇ, ਯਾਨੀ ਕਿ ਕੱਖ ਘਾਹ ਹੋ ਗਿਆ ਇੱਥੇ। ਠੀਕ ਹੈ ਜੀ, ਪੁਰਾਣਾ ਵਿਰਸਾ।